ਮਨ ਬੁੱਧੀ ਵਿਅਕਤੀ ਹੈ। ਔਰ ਜਿਹੜਾ ਮਨ ਬੁੱਧੀ ਵਿਅਕਤੀ ਹੁੰਦਾ ਹੈ ਉਹ ਔਰੀ ਗੱਲ ਦਾ ਬਹੁਤਾ ਗੁੱਸਾ ਨਹੀਂ ਕਰੇਗਾ। ਉਹ ਕਦੇ ਵੀ ਕਿਸੇ ਵੇਲੇ ਵੀ ਕਿਸੇ ਪ੍ਰਕਾਰ ਦੀ ਟਿੱਪਣੀ ਕਰ ਸਕਦਾ ਹੈ। ਰਵਨੀਤ ਸਿੰਘ ਬਿੱਟੂ ਦੇ ਬਾਰੇ ਮੈਂ ਕੁਝ ਕਵਾਂ ਤਾਂ ਮੈਨੂੰ ਲੱਗਦਾ ਕਿ ਉਹ ਮੇਰਾ ਸਮਾਂ ਖਰਾਬ ਕਰਨਾ ਹੋਵੇਗਾ। ਜਨਤਾ ਜਾਣ ਚੁੱਕੀ ਹੈ। ਹਰ ਵਿਅਕਤੀ ਰਵਨੀਤ ਸਿੰਘ ਬਿੱਟੂ ਬਾਰੇ ਜਾਣਦਾ ਹੈ ਔਰ ਖਾਸ ਕਰਕੇ ਲੁਧਿਆਣਾ ਦੇ ਲੋਕੀ ਕਿ ਮਨਬੁੱਧੀ ਵਿਅਕਤੀ ਹੈ ਔਰ ਜਿਹੜਾ ਮਨਬੁੱਧੀ ਵਿਅਕਤੀ ਹੁੰਦਾ ਹੈ ਉਹ ਔਰੀ ਗੱਲ ਦਾ ਬਹੁਤਾ ਗੁੱਸਾ ਨਹੀਂ ਕਰੀਦਾ ਉਹ ਕਦੇ ਵੀ ਕਿਸੇ ਵੇਲੇ ਵੀ ਕਿਸੇ ਪ੍ਰਕਾਰ ਦੀ ਟਿੱਪਣੀ ਕਰ ਸਕਦਾ ਹੈ ਅਗਰ ਅਸੀਂ ਚੰਗੇ ਭਲੇ ਲੋਕ ਮਨਬੁੱਧੀ ਵਿਅਕਤੀਆਂ ਤੇ ਗੁੱਸਾ ਕਰਾਂਗੇ ਤਾਂ ਮੇਰਾ ਖਿਆਲ ਉਹ ਸਾਡੇ ਅਸੇ ਜਾਇਜ਼ ਨਹੀਂ ਹੈ ਜਿਸ ਪ੍ਰਕਾਰ ਦੀ ਉਹਦਾ ਨਹੀਂ ਟਿੱਪਾ ਟਿੱਪ ਨਹੀਂ ਕੀਤੀ ਹੈ ਇਹ ਉਹਨਾਂ ਦਾ ਜਿਹੜਾ ਕਿ ਮਾਨਸਿਕ ਜੋ ਉਹਨਾਂ ਦੇ ਹਾਲਾਤ ਹੈ ਉਹ ਦਰਸਾਉਂਦੀ ਹੈ ਕਿ ਉਹਨਾਂ ਨੇ ਰਾਹੁਲ ਗਾਂਧੀ ਨੂੰ ਇੱਕ ਹੱਤਵਾਦੀ ਕਹਿ ਦਿੱਤਾ ਉਹ ਰਾਹੁਲ ਗਾਂਧੀ ਜੀ ਦੇ ਨਾਲ ਉਹ ਤਿੰਨ ਵਾਰੀ ਜਿਹੜਾ ਨੇ ਉਹਨੂੰ ਮੈਂਬਰ ਆਫ ਪਾਰਲੀਮੈਂਟ ਬਣਾਇਆ ਔਰ ਇਸ ਕਾਬਿਲ ਬਣਾਇਆ ਕਿ ਉਹ ਮਾਨਬੁੱਧੀ ਵਿਅਕਤੀ ਨੂੰ ਭਾਜਪਾ ਲੈ ਗਈ ਅਗਰ ਉਹਨੂੰ ਇੱਕ ਵਾਰੀ ਵੀ ਮੈਂਬਰ ਆਫ ਪਾਰਲੀਮੈਂਟ ਨਾ ਲੜਾਇਆ ਜਾਂਦਾ ਤਾਂ ਫਿਰ ਉਸ ਮਨਬੁੱਧੀ ਵਿਅਕਤੀ ਨੂੰ ਭਾਪੀ ਨੇ ਨਹੀਂ ਲੈ ਕੇ ਜਾਣਾ ਸੀਗਾ ਸੋ ਇਹੀ ਮਨਬੁੱਧੀ ਵਿਅਕਤੀ ਕਦੇ-ਕਦੇ ਇਸ ਤਰ੍ਹਾਂ ਦੀਆ ਸਟੇਟਮੈਂਟ ਦਿੰਦਾ ਰਹਿੰਦਾ ਹੈ ਇਸ ਤਰ੍ਹਾਂ ਦਾ ਆਦੀ ਹੈਗਾ ਔਰ ਮੇਰਾ ਭਰਾ ਕਦੇ ਉਹ ਕਹਿ ਦਿੰਦੇ ਕਿ ਅਮਰਿਤਪਾਲ ਦੇ ਖਿਲਾਫ ਚੰਗਾ ਹੋਇਆ ਕਾਰਵਾਈ ਕੋਈ ਕਦੇ ਉਹ ਕਹਿ ਦਿੰਦੇ ਆ ਕਿ ਨਹੀਂ ਮੈਂ ਅਮਰਿਤਪਾਲ ਦੇ ਘਰ ਜਾਵਾਂਗਾ ਉਹਨਾਂ ਦੇ ਮਾਪਿਆਂ ਨੂੰ ਮਿਲਣ ਵਾਸਤੇ ਕਿ ਰਾਹੁਲ ਗਾਂਧੀ ਮੈਨੂੰ ਕਹਿ ਰਿਹਾ ਸੀ ਕਿ ਬੰਦੀ ਸਿੱਖਾਂ ਨੂੰ ਰਿਹਾ ਕਰੋ ਮੈਂ ਆਪਣੇ ਬਾਪ ਦੇ ਕਾਤਲਾਂ ਨੂੰ ਮaaf ਕੀਤਾ ਹੈ ਇਸ ਕਰਕੇ ਮੈਂ ਪਾਰਟੀ ਛੱਡੀ ਹੈ ਤੇ ਮੈਂ ਨਹੀਂ ਚਾਹੁੰਦਾ ਕਿ ਰਿਹਾ ਕੋਈ ਕਰੇ ਕਦੇ ਉਹ ਕਹਿ ਦਿੰਦਾ ਕਿ ਨਹੀਂ ਨਹੀਂ ਮੈਂ ਹੁਣ ਬੇਨਤੀ ਕਰਾਂਗਾ ਕਿ ਬੰਦੀ ਸਿੱਖਾਂ ਨੂੰ ਰਿਹਾ ਵੀ ਕਰ ਦਿੱਤਾ ਜਾਵੇ ਕਦੇ ਉਹ ਕਿਸਾਨਾਂ ਨੂੰ ਜਿਸ ਪ੍ਰਕਾਰ ਦੀ ਸ਼ਬਦਾਵਲੀ ਵਰਤਦਾ ਤੁਸੀਂ ਜਾਣਦੇ ਹੋ ਕਦੇ ਉਹ ਧਮਕਾ ਮਾਰਦਾ ਹੈ ਈ ਮੰਦਰੇਗਾ ਦੇ ਉਹ ਕੰਮ ਕਿਵੇਂ ਚੱਲਣਗੇ ਸਰਕਾਰ ਤਾਂ ਹੈ ਨਹੀਂ ਸੋ ਐਸਾ ਵਿਅਕਤੀ ਉਹਨੇ ਮੇਰੇ ਬਾਰੇ ਵੀ ਕਹਿ ਦਿੱਤਾ ਸੀਗਾ ਕਿ ਤਾਂ ਹੋਟਲਾਂ ਦੀ ਚੰਗੇ ਹੋਟਲਾਂ ਦੀ ਏਸੀ ਦੀ ਹਵਾ ਲੈਣ ਵਾਸਤੇ ਇੱਥੇ ਆਏ ਨੇ ਕਿ ਚਲੇ ਜਾਣਗੇ ਸੋ ਮੈਂ ਉਹੀ ਗੱਲ ਦਾ ਗੁੱਸਾ ਨਹੀਂ ਕਰਦਾ ਜਨਤਾ ਜਾਣਦੀ ਹੈ ਕਿ ਰਾਹੁਲ ਗਾਂਧੀ ਟੈਰਰਿਸਟ ਹੈ ਜਾਂ ਨਹੀਂ ਹੈ ਇਹ ਰੇ ਤੇ ਸਾਨੂੰ ਸਫਾਈ ਦੇਣ ਦੀ ਇਸ ਦੇਸ਼ ਦੇ ਲੋਕਾਂ ਨੂੰ ਜਾਂ ਪੰਜਾਬ ਦੇ ਲੋਕਾਂ ਨੂੰ ਲੋੜ ਨਹੀਂ ਇਹ ਅਕਸਰ ਅਕਸਰ ਹੀ ਬੀਜੇਪੀ ਦੇ ਚੰਦ 6 7 ਬੰਦੇ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰਦੇ ਰਹਿੰਦੇ ਕੰਗਣਾ ਰੌਣਦ ਨੇ ਕਿਹਾ ਕਿ ਰਾਹੁਲ ਗਾਂਧੀ ਨਸ਼ਾ ਕਰਦਾ ਹੈ ਔਰ ਅੱਜ ਬ੍ਰਿਜ ਭੂਸ਼ਨ ਨੇ ਕਹਿ ਦਿੱਤਾ ਕਿ ਕੰਗਣਾ ਜਿਹੜਾ ਰਾਹੁਲ ਗਾਂਧੀ ਹੈ ਉਹ ਵਿਨੇਸ਼ ਫੋਕਾੜ ਦਾ ਹੱਥ ਪੜੀ ਖੜਾ ਹੈ ਸੋ ਇਹਨਾਂ ਦੀ ਜਿਹੜੀ ਗੰਦੀ ਸੋਚ ਹੈ ਏ ਅੱਜ ਹੋਰ ਆ ਸਪਸ਼ਟ ਹੁੰਦਾ ਇਹ ਪੰਜ ਚਾਰ ਬੰਦੇ ਇਸ ਕੰਮ ਤੇ ਬੀਜੇਪੀ ਨੇ ਲਾਏ ਹੈ ਕਿ ਰਾਹੁਲ ਗਾਂਧੀ ਬਾਰੇ ਤੁਸੀਂ ਬੋਲੀ ਜਾਣਾ ਹੈ ਬ੍ਰਿਧ ਪੁਸ਼ਣ ਨੇ ਜੋ ਕੁਕਰਮ ਕੀਤਾ ਜੋ ਉਹਨਾਂ ਨੇ ਦੇ ਬਾਰੇ ਇਲਜ਼ਾਮਤ ਉਹਨਾਂ ਤੇ ਲੱਗੇ ਸਨ ਉਹ ਸਾਰੀ ਦੁਨੀਆ ਜਾਣਦੀ ਹੈ ਇੱਕ ਆਪਣੀ ਸਪੋਰਟਸਮੈਨ ਦਾ ਹੱਥ ਮਲਾ ਲੈਣਾ ਹੱਥ ਫੜ ਲੈਣਾ ਅਸੀਂ ਆਪਣੀ ਧੀ ਦਾ ਵੀ ਹੱਥ ਫੜ ਲੈਂਦੇ ਹਾਂ ਅਸੀਂ ਆਪਣੀ ਮਾਂ ਦਾ ਵੀ ਹੱਥ ਫੜ ਲੈਂਦੇ ਹਾਂ ਪਰ ਹੱਥ ਫੜਨ ਫੜਨ ਦੇ ਵਿੱਚ ਇੱਕ ਸੋਚ ਹੁੰਦੀ ਹੈ ਸੋ ਇਸ ਤਰ੍ਹਾਂ ਦੀ ਗੰਦੀ ਸੋਚ ਦੇ ਮਾਲਕ ਇਹ ਲੋਕ ਨੇ ਜਿਨ੍ਹਾਂ ਦੇ ਦਿਮਾਗ ਦੇ ਵਿੱਚ ਗੂੜਾ ਭਰਿਆ ਹੋਇਆ ਹੈ ਉਹਨਾਂ ਬਾਰੇ ਕੋਈ ਬਹੁਤਾ ਟਿੱਪਣਾ ਟਿੱਪਣੀ ਨਹੀਂ ਮੈਂ ਕਰਨਾ ਚਾਹੁੰਦਾ ਆਪਣੇ ਆਪ ਇਸ ਦੇਸ਼ ਦੀ ਜਨਤਾ ਜਵਾਬ ਦੇਗੀ ਰਾਹੁਲ ਗਾਂਧੀ ਤੋਂ ਹੁਣ ਇਹਨਾਂ ਨੂੰ ਡਰ ਲੱਗਦਾ ਹੈ ਰਾਹੁਲ ਗਾਂਧੀ ਦੀ ਦਿਨ-ਬਦ ਦਿਨ ਲੋਕਪ੍ਰਿਅਤਾ ਵੱਧਦੀ ਜਾ ਰਹੀ ਹੈ ਸੋ ਇਸ ਕਰਕੇ ਇਹ ਸਾਰੇ ਪੰਗ ਚਾਰ ਬੰਦੇ ਆਪਣੇ ਆਪ ਨੂੰ ਇਹ ਜਿਚਾਉਣ ਲੱਗੇ ਪਏ ਆ ਕਿ ਅਸੀਂ ਬੀਜੇਪੀ ਦੇ ਅਧਿਸ਼ੀਆ ਤੇ ਅਸੀਂ ਵੱਧ ਤੋਂ ਵੱਧ ਗੰਦਾ ਰਾਹੁ ਗਾਂਧੀ ਨੂੰ ਬੋਲਾਂਗੇ ਸਰ ਪੜੇ ਕਦਮ ਤੇ ਲਾ